ਵੀਰਵਾਰ ਨੂੰ 11 ਵਜੇ ਦੇ ਲਗਭਗ ਵਪਾਰੀਆਂ ਨਾਲ ਕੀਤੀ ਜਾ ਰਹੀ ਜ਼ਬਰਦਸਤੀ ਦੇ ਵਿਰੋਧ ਦੇ ਵਿੱਚ ਅੱਜ ਆਇਲੈਂਡ ਸੈਂਡ ਇਮੀਗ੍ਰੇਸ਼ਨ ਸੈਂਟਰਾਂ ਵੱਲੋਂ ਆਪਣੇ ਸੈਂਟਰ ਬੰਦ ਕਰਕੇ ਬਠਿੰਡਾ ਦੇ ਕੋੜੇਵਾਲਾ ਚੌਕ ਵਿਖੇ ਦਿੱਤਾ ਗਿਆ ਧਰਨਾ ਪਿਛਲੇ ਦਿਨੀ ਬਰਨਾਲਾ ਵਿਖੇ ਇੱਕ ਵਪਾਰੀ ਦੀ ਨਾਲ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਕਿਸੇ ਗੱਲ ਨੂੰ ਲੈ ਕੇ ਰੌਲਾ ਪਿਆ ਗਿਆ ਸੀ ਉਹਦੇ ਵਿਰੋਧ ਦੇ ਵਿੱਚ ਜਿੱਤੇ ਉੱਥੇ ਸਾਰੇ ਵਪਾਰੀ ਇਕੱਠੇ ਹੋ ਗਏ ਸਨ ਉਹਨਾਂ ਦੇ ਹੱਕ ਦੇ ਵਿੱਚ ਅੱਜ ਬਠਿੰਡਾ ਦੇ ਅਜੀਤ ਰੋਡ ਦੇ ਇਮੀਗ੍ਰੇਸ਼ਨ ਐਂਡ ਆਇਲੈਂਡ ਸੈਂਟਰਾਂ ਦੇ ਜਿਹੜੇ ਮਾਲਕ ਹਨ ਉਹ ਬਠਿੰਡਾ ਦੇ ਘੋੜੇਵਾਲਾ ਚੌਕ ਵਿਖੇ ਇਕੱਠੇ ਹੋਏ ਤੇ ਉਹਨਾਂ ਵੱਲੋਂ ਕਰਨ ਲਗਾਇਆ ਗਿਆ ਉਹਨਾਂ ਕਹਿੰਦੇ ਕਿ ਕੁਝ ਕੋਤਹੀ ਕਿਸਾਨ ਜਿੱਥੇ ਬੰਦੀਆਂ ਹਨ ਜੋ ਉਹਨਾਂ ਨੂੰ ਆਪਣਾ ਨਜਾਇਜ਼ ਤੌਰ ਤੇ ਤੰਗ ਪ੍ਰੇਸ਼ਾਨ ਕਰਦੀਆਂ ਹਨ ਤੇ ਉਹਨਾਂ ਦੇ ਵਿਰੋਧ ਵਿੱਚ ਅੱਜ ਉਹਨਾਂ ਵੱਲੋਂ ਵੀ ਇੱਥੇ ਬਠਿੰਡਾ ਦੇ ਘੋੜੇਵਾਲਾ ਚੌਕ ਵਿਖੇ ਤਰਨਤਾਰਨ ਦੇ ਤੱਕ ਇਹ ਉਹਨਾਂ ਕਹ ਕੇ ਅੱਜ ਉਹਨਾਂ ਵੱਲੋਂ ਮਟੈਂਡਾ ਦੇ ਐਸਐਸਪੀ ਨਾਲ ਸੰਬੰਧੀ ਮੰਗ ਪੱਤਰ ਵੀ ਦਿੱਤੇ ਜਾਵੇਗਾ ਅਤੇ ਉਹਨਾਂ ਨੂੰ ਮੰਗ ਕੀਤੀ ਜਾਵੇ ਕਿ ਇਹਨਾਂ ਖੋਤੀ ਕਿਸਾਨ ਜਿੱਥੇ ਬੰਦੀਆਂ ਦੇ ਉੱਤੇ ਨੱਥ ਪਾਈ ਜਾਵੇ ਇਸ ਨੂੰ ਲੈ ਕੇ ਡੀਐਸਪੀ ਸਿਟੀ ਵਨ ਕੁਲਦੀਪ ਸਿੰਘ ਬਰਾੜ ਵੀ ਆਪਣੀ ਪੁਲਿਸ پارٹی ਲੈ ਕੇ ਇੱਥੇ ਪਹੁੰਚੇ ਅਤੇ ਉਹਨਾਂ ਵੱਲੋਂ ਇਹਨਾਂ ਦੀ ਨਾਲ ਗੱਲਬਾਤ ਕੀਤੀ ਗਈ ਪਾਕੀ ਕਿਸਾਨ ਜੂਨੀਅਰ ਜਿੰਦਾਬਾਦ ਬਲੈਕ ਪੀਲਰ ਜਿੰਦਾਬਾਦ ਵਪਾਰੀ ਇਕਤਾ ਜਿੰਦਾਬਾਦ ਆਈਐਸਬੀ ਕ੍ਰਿਸ਼ਨਾ ਸੁਸੇਸ਼ਨ ਬਟਿੰਡਾ ਜਿੰਦਾਬਾਦ ਦੀ ਨਾਮ ਹੈ ਸਤੀਕਰ ਮੈਂ ਦੋੜਾ ਹਾਂ ਜੀ ਮੇਰਾ ਨਾਮ ਨਾਪਰੀਤ ਬਾਈਆ ਜੀ ਮੈਂ ਜੀ ਆਇਲਸ ਐਂਡ ਇਮੀਗ੍ਰੇਸ਼ਨ ਸੋਸ਼ਲ ਵੱਲੋਂ ਹੈ ਇਹ ਜੀ ਬੀਤੇ ਦਿਨੀ ਤੁਸੀਂ ਇੱਕ ਵੀਡੀਓ ਕਲਿੱਪ ਵੀ ਵਾਇਰਲ ਹੋ ਰਿਹਾ ਜੀ ਦੇਖਿਆ ਹੋਣਾ ਜਿਹੜਾ ਕਿ ਬਰਨਾਲਾ ਦੇ ਵਿੱਚ ਜੀ ਮਤਲਬ ਅਖੌਤੀ ਕਿਸਾਨ ਯੂਨੀਅਨ ਵੱਲੋਂ ਇੱਕ ਵਪਾਰੀ ਦੇ ਉੱਪਰ ਜੀ ਮਤਲਬ ਵਪਾਰੀ ਭਰਾਵਾਂ ਦੇ ਉੱਪਰ ਹਮਲਾ ਕੀਤਾ ਗਿਆ ਇਹਦੀ ਜੇ ਅਸੀਂ ਸਖਤ ਨਿੰਦਿਆ ਕਰਦੇ ਹਾਂ ਜੀ ਇਹਦੇ ਵਿਰੋਧ ਦੇ ਵਿੱਚ ਜੀ ਅੱਜ ਸਾਰੀ ਜਿਹੜੀ ਆਇਲਸ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਹੈ ਇਹਨੇ ਬੰਦ ਦੀ ਅਪੀਲ ਵੀ ਕੀਤੀ ਸੀਗੀ ਜੀ ਤੇ ਕਾਫੀ ਸੈਂਟਰ ਅੱਜ ਬੰਦ ਵੀ ਨੇ ਅਜੀਤ ਰੋਡ ਤੇ ਵੀ ਕਾਫੀ ਦੁਕਾਨਾਂ ਬੰਦ ਨੇ ਤੇ ਸਾਰੇ ਜਿਹੜੇ ਜੀ ਮਤਲਬ ਅਸੀਂ ਇਕੱਠੇ ਹੋਏ ਆ ਇਹੀ ਮੰਗ ਹੈ ਜੀ ਕਿ ਇਹ ਕਈ ਵਾਰੀ ਜਿਹੜੀਆਂ ਕਿਸਾਨ ਜੁਬੀਨਾਂ ਨੇ ਜਾਂ ਕੁਝ ਬਲੈਕਮੇਲਰ ਨੇ ਜੀ ਇਹ ਜਿਹੜੇ ਮਤਲਬ ਨਾਰਮਲ ਬਿਜ਼ਨਸਮੈਨ ਹੈ ਜੀ ਉਹਨੂੰ ਤੰਗ ਕਰਦੇ ਆ ਵਪਾਰੀ ਭਰਾਵਾਂ ਨੂੰ ਇਹ ਚੀਜ਼ ਨਹੀਂ ਹੋਣੀ ਚਾਹੀਦੀ ਜੀ ਜੇਕਰ ਕੋਈ ਵੀ ਬੰਦਾ ਕੋਈ ਧੱਕਾ ਕਰਦਾ ਕੋਈ ਕੰਸਲਟੈਂਟ ਵੀ ਚਲੋ ਮਾੜਾ ਹੋ ਸਕਦਾ ਹੈ ਇਮੀਗ੍ਰੇਸ਼ਨ ਵਾਲਾ ਵੀ ਕੰਮ ਗਲਤ ਕਰਦਾ ਹੋ ਸਕਦਾ ਹੈ ਉਹਦੇ ਖਿਲਾਫ ਜੀ ਦਖਾਸਤ ਦੇਣੀ ਚਾਹੀਦੀ ਹੈ ਜਿਹੜਾ ਮਾਨਜੋਗ ਪ੍ਰਸ਼ਾਸਨ ਹੈ ਜੀ ਉਹ ਉਹਦੇ ਖਿਲਾਫ ਜੋ ਵੀ ਮਤਲਬ ਹੈਗੀ ਹੈ ਜੀ ਕਾਰਵਾਈ ਕਰਨੀ ਚਾਹੀਦੀ ਹੈ ਪਰ ਇਸ ਤਰ੍ਹਾਂ ਦੇ ਨਾਲ ਜੀ ਹੁੱਲੜਬਾਜੀ ਕਰਨੀ ਤੇ ਜਾਂ ਮਤਲਬ ਇਕੱਠੇ ਹੋ ਕੇ ਇੱਕ ਬੰਦਾ ਸਾਹਮਣੇ ਬੈਠਾ ਜੀ ਉਹਦੇ ਉੱਪਰ 10 15 ਜਣੇ ਇਕੱਠੇ ਹੋ ਕੇ ਆ ਜਾਂਦੇ ਆ ਉਹ ਚੀਜ਼ ਹੈ ਜਿਹੜੀ ਉਹਦੀ ਸਖਤ ਜਿਹੜੀ ਐਸੋਸੀਏਸ਼ਨ ਸਾਡੀ ਜੀ ਉਹਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਨਹੀਂ ਜੀ ਇਹ ਕੁਝ ਕਿਸਾਨ ਨਹੀਂ ਜੀ ਕੋਈ ਨਹੀਂ ਕਹਿ ਸਕਦੇ ਅਸੀਂ ਵੀ ਕਿਸਾਨਾਂ ਦੇ ਪੁੱਤਾਂ ਜੀ ਕੋਈ ਜੀ ਗੱਲ ਨਹੀਂ ਹੈ ਤੇ ਪਰ ਕੁਝ ਕਿਸਾਨ ਜੁਨੇ ਨੇ ਜੀ ਕੁਝ ਬੰਦੇ ਕੁਝ ਹਰੇਕ ਡਿਪਾਰਟਮੈਂਟ ਦੇ ਵਿੱਚ ਜੀ ਕੋਈ ਨਾ ਕੋਈ ਬੰਦਾ ਮਾਰਾ ਵੀ ਹੁੰਦਾ ਕੋਈ ਚੰਗਾ ਵੀ ਹੁੰਦਾ ਸਾਡੇ ਜਿਹੜੇ ਕੋਈ ਇਮੀਗ੍ਰੇਸ਼ਨ ਵਾਲੇ ਉਹ ਵੀ ਕੋ ਮਾਰੇ ਹੋ ਸਕਦੇ ਆ ਹਰ ਫੀਲਡ ਦੇ ਵਿੱਚ ਚੀਜ਼ਾਂ ਹੁੰਦੀਆਂ ਜੀ ਜੀ ਕਰੋੜ ਹੱਬ ਮੰਨੀ ਜਾਂਦੀ ਹੈ ਜੀ ਜੀ ਤੁਹਾਡੇ ਜ ਉਸੇ ਜਿਹੜੇ ਵਿਅਕਤੀ ਉਹ ਘੰਟੀ ਦੇ ਵਿੱਚ ਠਾਕੀ ਦਾ ਬੰਦ ਹੈ ਇਹਨਾਂ ਜੀ ਮਤਲਬ ਇੱਕ ਤਾਂ ਜੀ ਇਹ ਬੜਾ ਸ਼ਾਰਟ ਸਮਾਂ ਸੀਗਾ ਜੀ ਬੜੇ ਮਤਲਬ ਥੋੜੇ ਜਿਹੇ ਸਮੇਂ ਦੇ ਵਿੱਚ ਦੱਸਿਆ ਗਿਆ ਜੀ ਕੱਲ ਜਦੋਂ ਪਰਸੋਂ ਮੈਨ ਲੱਗਦਾ ਬਰਨਾਲੇ ਵਾਲੀ ਘਟਨਾ ਹੋਈ ਹੈ ਜੀ ਕੱਲ ਅਸੀਂ ਇਕੱਠੇ ਹੋ ਕੇ ਸਾਰੇ ਜੀ ਐਸੋਸੀਏਸ਼ਨ ਵਾਲੇ ਜਿਹੜੇ ਮੇਨ ਮੇਨ ਨਮੁੰਦੇ ਸੀਗੇ ਜੀ ਅਸੀਂ ਇਕੱਠੇ ਹੋ ਕੇ ਮਤਲਬ ਗਏ ਆ ਜੀ ਬਰਨਾਲਾ ਉੱਥੇ ਬਸੇ ਬੜੇ ਸ਼ਾਰਟ ਪੀਰੀਅਡ ਸੀਗਾ ਜੀ ਤਾਂ ਕਰਕੇ ਬੰਦੇ ਘੱਟ-ਘੱਟੇ ਹੋਏ ਆ ਬਾਕੀ ਜਿਹੇ ਸੰਪਰਕ ਹੋ ਰਿਹਾ ਜੀ ਬੰਦੇ ਸਾਰੇ ਆ ਰਹੇ ਨੇ ਇਹ ਜੀ ਅਸੀਂ ਜੀ ਤਕਰੀਬਨ 2 ਤੋਂ 3 ਘੰਟੇ ਵੀ ਰੱਖਿਆ ਸੀਗਾ ਜੀ ਇਸ ਤੋਂ ਬਾਅਦ ਅਸੀਂ ਪਲੈਨਿੰਗ ਕਰ ਰਹੇ ਹਾਂ ਜੀ ਕਿ ਇਕੱਠੇ ਹੋ ਕੇ ਐਸਐਸਬੀ ਸਾਹਿਬ ਅਟੰਡਾ ਨੂੰ ਅਸੀਂ ਦਰਖਾਸਤ ਤੇ ਮੰਗ ਪੱਤਰ ਦੇ ਕੇ ਆਈਏ ਮੇਰਾ ਨਾਮ ਆਰਵ ਸ਼ਰਮਾ ਜੀ ਸਾਡੀ ਬਟੰਡਾ ਦੇ ਵਿੱਚ ਐਐਲ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਬਣੀ ਹੋਈ ਹੈ ਜੀ ਐਐਲ ਐਂਡ ਇਮੀਗ੍ਰੇਸ਼ਨ ਐਸੋਸੀਏਸ਼ਨ ਆਫ ਬਟੰਡਾ ਉਹਦਾ ਮੈਂ ਲੀਗ ਲੜਵਾਈ ਕਰ ਰਿਹਾ ਜੀ ਸਾਡਾ ਇਹਦਾ ਮੁੱਦਾ ਜੀ ਸਾਡੇ ਹਰੇਕ ਮਹੀਨੇ ਦੇ ਵਿੱਚ ਇਕੱਲਾ ਸਾਡੇ ਨਹੀਂ ਹਰੇਕ ਬਿਜ਼ਨਸ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਸੀ ਵੀ ਪੋਸ਼ਟ ਅਖੌਤੀ ਕਿਸਾਨ ਜੁਨੀ ਨਣ ਜਿਹੜੀਆਂ ਮਤਲਬ ਸਹੀ ਕਿਸਾਨ ਜਨੀ ਉਹਨਾਂ ਦੀ ਗੱਲ ਨਹੀਂ ਕਰ ਰਹੀ ਅਸੀਂ ਜਿਹੜੇ ਅਖੌਤੀ ਨੇ ਠੇਕ ਨੇ ਉਹ ਹਰੇਕ ਕੰਮ ਦੇ ਵਿੱਚ ਹਰੇਕ ਵਪਾਰੀ ਨੂੰ ਥੋੜਾ ਬਲੈਕਮੇਲਿੰਗ ਵਾਲਾ ਕੰਮ ਸ਼ੁਰੂ ਕਰ ਦਿੰਦਾ ਜੀ ਉਹ ਬਰਨਾਲਾ ਪਿਛਲੇ ਦਿਨੀ ਹੋਇਆ ਜੀ ਕੰਮ ਉਹ ਮਤਲਬ ਕਿਸੇ ਮੁੱਦੇ ਨੂੰ ਬੈਠ ਕੇ ਸਲਝਾਉਣ ਦੀ ਬਜਾਏ ਧਰਨਾ ਲਾ ਲਿਆ ਰੋਲਾ ਰੱਪਾ ਪੈ ਗਿਆ ਡਾਂਗੋ ਸੁੱਟੀ ਹੋ ਗਈ ਮਾਹੌਲ ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਅਸੀਂ ਉਹਦੇ ਸਬੰਧ ਚ ਆਪਦਾ ਸ਼ਾਂਤਮਈ ਧਰਨਾ ਲਾ ਜਲਾਇਆ ਕੋਈ ਵੀ ਕਿਸੇ ਵੀ ਬਿਜ਼ਨਸ ਤੇ ਮੁੱਦਾ ਹੁੰਦਾ ਹੈ ਕੋਈ ਕਿਸੇ ਵਪਾਰੀ ਨਾਲ ਮੁੱਦਾ ਹੁੰਦਾ ਇੱਕ ਬੈਠ ਕੇ ਉਹਦੇ ਨਾਲ ਪਹਿਲਾਂ ਗੱਲਬਾਤ ਕੀਤੀ ਜਾਵੇ ਜਾਂ ਕਾਨੂੰਨੀ ਰੂਪ ਦੇ ਵਿੱਚ ਗੱਲਬਾਤ ਕੀਤੀ ਜਾਵੇ ਪ੍ਰਸ਼ਾਸਨ ਕੋਲ ਸ਼ਿਕਾਇਤ ਕੀਤੀ ਜਾਵੇ ਜੇ ਕਿਸੇ ਦੀ ਗਲਤੀ ਹੈ ਨਾ ਕਿ ਹਰੇਕ ਦੇ ਵਾਰ ਤੇ ਜਾ ਕੇ ਧਰਨਾ ਲਾਇਆ ਜਾਵੇ ਜਿਹੜੀ ਫਰਜੀ ਆ ਫਰਜੀ ਦੀ ਪਰਵਾਹਾ ਕੀ ਆ ਕਿੰਨੇ ਸਮੇਂ ਦੀ ਫਰਜੀ ਹੈ ਯੂਨੀਅਨਾਂ ਤਾਂ ਸਾਰੀਆਂ ਹੈਗੀਆਂ ਨਹੀਂ ਸਰ ਜੁਨੀਨਾ ਸਾਰੀਆਂ ਹੈਗੀਆਂ ਨੇ ਅਸੀਂ ਜੁਨੀਨਾ ਦਾ ਸਤਕਾਰ ਕਰਦੇ ਆਂ ਪਰ ਜਿਹੜੀ ਸਟੇਟ ਲੈਵਲ ਤੇ ਯੂਨੀਨਾ ਦੇ ਨੁਮਾਇੰਦਿਆਂ ਨਾਲ ਕਈ ਵਾਰੀ ਸਾਡੀ ਗੱਲ ਹੋਈ ਆ ਉਹਨਾਂ ਨੂੰ ਮਸਲੇ ਦਾ ਪਤਾ ਹੀ ਨਹੀਂ ਹੁੰਦਾ ਜਦੋਂ ਮੰਨ ਲਓ ਇੱਥੇ ਆ ਕੇ ਕਿਸੇ ਨੇ ਵੀ ਕਹਤਾ ਚਾਰ ਜਨਾਂ ਨੇ ਵੀ ਅਸੀਂ ਫਲਾਨੀ ਜੁਨੇ ਦੇ ਕਿਸਾਨ ਜੁਨੇ ਦੇ ਆਗੂ ਹੈ ਜੀ ਜੇ ਪੁੱਛਦੇ ਵੀ ਕਿਹੜੀ ਮਤਲਬ ਅਲੱਗ-ਅਲੱਗ ਨੇ ਜਥੇਬੰਦੀਆਂ ਬਣੀਆਂ ਹੋਏ ਕਿਹੜੀ ਜਥੇਬੰਦੀ ਨੇ ਉਹਨਾਂ ਦੇ ਹਾਇਰ ਅਥਾਰਟੀ ਨੂੰ ਪਤਾ ਹੀ ਹੁੰਦਾ ਵੀ ਸਾਡੇ ਮੈਂਬਰ ਹੈਗੇ ਵੀ ਇਹ ਕਹੈ ਨਹੀਂ ਜੀ ਲੱਗਦਾ ਉਹ ਪਸਾਨਾ ਸੰਗਠਨ ਜੀ ਵਿੱਚ ਸਮੱਸਿਆ ਤਾਂ ਹੈ ਕਿ ਅਭੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਕਿ ਬਿਲਕੁਲ ਹੀ ਉਹ ਤੇ ਹੈਗੀ ਹੈ ਜੀ ਉਹ ਵੀ ਕਹਿੰਦੇ ਅਸੀਂ ਮਜਬੂਰ ਨਾ ਆ ਆਮ ਕਿਸਾਨ ਵੀ ਤੁਰਿਆ ਕਹਿੰਦੇ ਪਹਿਲਾਂ ਵਪਾਰੀ ਰੋ ਕਿਸਾਨ ਜੁਨੇ ਦੇ ਧਰਨੇ ਲੱਗ ਨੇ ਦਿੱਲੀ ਤਾਂ ਉਹਨਾਂ ਨੂੰ ਇੱਕ ਡੈਫੀਨੇਸ਼ਨ ਤਾਂ ਅਸੀਂ ਵੀ ਬਸ ਇਹੀ ਹੈ ਵੀ ਜਿਹੜਾ ਉਹਨਾਂ ਦਾ ਰਜਿਸਟਰਡ ਮੈਂਬਰ ਨਹੀਂ ਹੈਗਾ ਜਾਂ ਕਿਸੇ ਐਸੋਸੀਏਸ਼ਨ ਦਾ ਮੈਂਬਰੀ ਹੈ ਨਹੀਂਗਾ ਕਿ ਕੱਲਾ ਆ ਕੇ ਕੱਲਾ ਇਹ ਨਹੀਂ ਹੈਗਾ ਵੀ ਆਪਾਂ ਹਰਾ-ਪਰਨਾ ਪਾ ਕੇ ਬਹਿ ਗਏ ਆਪਾਂ ਕਿਸਾਨ ਨਹੀਂ ਨੂੰ ਮੈਂਬਰ ਬਣ ਗਏ ਇੱਕ ਸਹੀ ਮੁੱਦੇ ਤੇ ਸਹੀ ਕੋਈ ਗੱਲਬਾਤ ਹੈ ਉਹ ਥਰੂ ਆਫ ਦੀ ਐਸੋਸੀਏਸ਼ਨ ਦੇ ਗੱਲਬਾਤ ਕਰਨ ਸਾਡੀ ਐਸੋਸੀਏਸ਼ਨ ਨਾਲ ਕਰਨ ਜਾਂ ਡੇਢਵੇਂ ਵਪਾਰ ਅਨਸਾਰ ਨੂੰ ਵਪਾਰ ਹੈਗਾ ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰ ਬਹੁਤ ਕਿਹੜੇ ਮੀਗ੍ਰੇਸ਼ਨ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਵਿੱਚ ਕੁਝ ਇਸ ਤਰ੍ਹਾਂ ਦੇ ਵੀ ਸਾਹਮਣੇ ਆਏ ਵੀ ਠੱਗ ਨੇ ਮਾਰਗੇ ਅਸੀਂ ਬਿਲਕੁਲ ਸਹਿਮਤ ਹਾਂ ਜੀ ਅਸੀਂ ਮੰਨਦੇ ਹਾਂ ਵੀ ਹਰੇਕ ਵਪਾਰ ਦੇ ਵਿੱਚ ਹਰੇਕ ਕੈਟਾਗਰੀ ਦੇ ਵਿੱਚ ਕੁਝ ਕ ਕਾਲੀਆਂ ਪੇਡਾਂ ਹੁੰਦੀਆਂ ਨੇ ਜੀ ਜਿਹੜੀਆਂ ਕਿ ਸਾਰਿਆਂ ਨੂੰ ਖਰਾਬ ਕਰਦੀਆਂ ਨੇ ਉਹਨਾਂ ਖਿਲਾਫ ਕਾਰਵਾਈ ਕਰਨ ਅਸੀਂ ਤਾਂ ਨਾਲ ਲੱਗਣ ਨੂੰ ਤਿਆਰ ਹਾਂ ਜੀ ਜਿਸ ਤਰ੍ਹਾਂ ਕਿਸਾਨ ਯੂਨੀਅਨ ਦੀ ਗੱਲ ਕਰਦੇ ਆਂ ਵੀ ਉਹ ਆਪਣੇ ਜਿਹੜੇ ਸੀਗੇ ਆ ਹੋਤੀ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਪਰ ਤੁਸੀਂ ਵੀ ਤਾਂ ਜਿਹੜੇ ਇਮੀਗ੍ਰੇਸ਼ਨ ਵਾਲੇ ਉਹਨਾਂ ਦੇ ਖਿਲਾਫ ਤਾਂ ਕੋਈ ਕਾਰਵਾਈ ਦੀ ਗੱਲ ਨਹੀਂ ਕੀਤੀ ਕਿ ਕੀ ਕੰਪਲੇਂਟ ਕੀਤੀ ਨਹੀਂ ਅਸੀਂ ਹਮੇਸ਼ਾ ਕਹਿੰਦੇ ਜੀ ਅਸੀਂ ਡੀਸੀ ਸਾਹਿਬ ਨੂੰ ਲਿਖ ਕੇ ਵੀ ਦਿੱਤਾ ਹੋਇਆ ਸਾਡੀ ਐਸੋਸੀਏਸ਼ਨ ਵੱਲੋਂ ਸਾਡੀ ਰਜਿਸਟਰਡ ਐਸੋਸੀਏਸ਼ਨ ਹੈ ਉਹਦੇ ਮੈਂਬਰਾਂ ਦੀ ਲਿਸਟ ਅਸੀਂ ਦਿੱਤੀ ਹੋਈ ਹੈ ਇਹ ਵੀ ਕਿਹਾ ਹੋਇਆ ਵੀ ਐਨਾ ਜੋ ਕਿਸੇ ਦੀ ਵੀ ਕੋਈ ਪ੍ਰੋਬਲਮ ਹੈ ਸਾਡੇ ਨਾਲ ਸੰਪਰਕ ਕਰੋ ਅਸੀਂ ਆਪ ਉਹਦੇ ਤੇ ਕਾਰਵਾਈ ਕਰਵਾਵਾਂਗੇ ਜੇ ਕੋਈ ਠੱਗੀ ਮਾਰੀ ਹੋ ਕਿਸੇ ਨੇ ਜਾ ਬਾਕੀ ਕਿਸਾਨ ਆਪਣੇ ਹੈਗੇ ਇਮੀਗ੍ਰੇਸ਼ਨ ਵਾਲੇ ਹੈਗੇ ਨੇ ਕਿਸੇ ਨੇ ਠੱਗੀ ਮਾਰੀ ਆ ਸਾਡੇ ਕੋਲੇ ਆਉਣ ਜਿਹੜਾ ਸਟੂਡੈਂਟ ਕੋਈ ਪ੍ਰਭਾਵਿਤ ਹੈਗਾ ਉਹਨਾਂ ਤੋਂ ਆ ਵੀ ਅਸੀਂ ਨਾਲ ਖੜਾਗੇ ਜੀ ਉਹਨਾਂ ਦੇ ਬਿਲਕੁਲ ਉਹਨਾਂ ਦੇ ਬਰਾਬਰ ਬੈਠਾਂਗੇ ਅੱਗੇ ਬੈਠਾਂਗੇ ਜੀ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਵਾਪਸ ਮੰਗ ਕਰਦੀ ਜੀ ਜਾਂ ਕਈ ਅਲੱਗ ਦੀ ਵਾਪਸ ਲੋਨ ਆ ਬੱਚੇ ਨੇ ਇੱਥੇ ਟੈਕਨੀਕਲੀ ਗੁੱਦਾਤੀ ਕਾਰਨ ਮੰਨਦੇ ਕਿਉਂ ਹਲੇ ਉਹ ਕਹਿੰਦੇ ਵਾਪਸ ਕਈ ਵਾਰੀ ਬੱਚੇ ਦਾ ਮਨ ਨਹੀਂ ਲੱਗਿਆ ਜਾ ਕੇ ਜੀ ਕੰਮ ਨਹੀਂ ਮਿਲਿਆ ਜੀ ਐਕਚੁਅਲੀ ਦੇਖੋ ਸਟੂਡੈਂਟ ਕਿਸ ਫਾਈਲ ਕਰਤਾ ਕਿਸੇ ਨੇ ਐਜ ਸਟੂਡੈਂਟ ਭੇਜਣਾ ਹੈ ਸਟੂਡੈਂਟ ਚਲਾ ਗਿਆ ਜੀ ਉੱਥੇ ਜਾ ਕੇ ਬੱਚੇ ਨੂੰ ਅਕੋਮੋਡੇਸ਼ਨ ਨਹੀਂ ਮਿਲੀ ਜਾਂ ਕੋਈ ਕੰਮ ਨਹੀਂ ਮਿਲਿਆ ਜਾਂ ਹਾਰਡਵਰਕ ਆ ਬੱਚੇ ਤੋਂ ਹੋ ਨਹੀਂ ਰਹਾ ਤਾਂ ਉਹ ਇਮੀਗ੍ਰੇਸ਼ਨ ਕੰਸਲਟੈਂਟ ਵੀ ਕੀ ਕਰੂਗਾ ਜੀ ਜੇ ਪ੍ਰੋਬਲਮ ਇਹ ਹੋਵੇ ਵੀ ਅਸੀਂ ਐਜ ਸਟੂਡੈਂਟ ਭੇਜਤਾ ਉੱਥੇ ਜਾ ਕੇ ਬੱਚੇ ਨੂੰ ਕੋਲੈਜ ਨਹੀਂ ਮਿਲਿਆ ਔਰ ਇਹ ਕੋਈ ਕਾਲਜ ਦੇ ਵਿੱਚ ਇਹ ਐਡਮਿਸ਼ਨ ਦੇ ਵਿੱਚ ਕੋਈ ਹੇਰ ਫੇਰ ਨਿਕਲਾਈ ਔਰ ਜਿੰਮੇਵਾਰ ਅਸੀਂ ਹੈਗੇ ਆ ਹੁਣ ਜੇ ਉੱਥੇ ਜਾ ਕੇ ਬੱਚੇ ਦਾ ਮਨ ਨਹੀਂ ਲੱਗਿਆ ਬੱਚੇ ਨੂੰ ਕੰਮ ਨਹੀਂ ਮਿਲਿਆ ਤਾਂ ਉਹਦੇ ਲਈ ਤਾਂ ਅਸੀਂ ਵੀ ਕੀ ਕਰ ਸਕਦੇ ਕਈ ਵਾਰੀ ਕਈ ਰਿਗਿਸਟ੍ਰੇਸ਼ਨਾਂ ਤੋਂ ਜਿਹੜੇ ਝਾਲੀ ਦੱਸਿਆ ਗਿਆ ਵੀ ਝਾਲੀ ਜਿਹੜੇ ਬੀਜੇ ਦਿੱਤੇ ਗਏ ਆ ਉਹ ਮੁੜ ਕੇ ਪੈਸੇ ਨਹੀਂ ਵਾਪਸ ਕਰਦੇ ਕਹਿੰਦੇ ਵੀ ਕੋਰਟ ਕੇਸ ਕਰੋ ਕੋਰਟ ਕੇਸ ਜਦ ਬਹੁਤ ਜ਼ਿਆਦਾ ਲੰਮਾ ਹੋ ਜਾਂਦਾ ਇੱਕ ਤਾਂ ਪੈਸੇ ਲਈ ਬੈਠਾ ਹੁੰਦਾ ਪਹਿਲੇ ਜਿਵੇਂ ਵੇਚ ਕੇ ਜਾਂ ਕੋਈ ਸਰਪਾ ਵੇਚ ਕੇ ਜੀ ਇੱਕ ਹੋਰ ਪੈਸੇ ਲਕਰੂ ਖਾਵੇ ਨਹੀਂ ਅਸੀਂ ਤਾਂ ਬਿਲਕੁਲ ਉਸ ਚੀਜ਼ ਅਸੀਂ ਵੀ ਉਹਨਾਂ ਦੇ ਖਿਲਾਫ ਹਾਂ ਅਸੀਂ ਤਾਂ ਕਹਿੰਨੇ ਵੀ ਇਹੋ ਜਿਹੇ ਦੇ ਖਿਲਾਫ ਕਾਰਵਾਈ ਕਰੋ ਉੱਤੇ ਧਰਨਾ ਲੱਗਣਾ ਵੰਦਾ ਧਰਨਾ ਸਾਨੂੰ ਨਾਲ ਬੁਲਾਓ ਅਸੀਂ ਬੈਠਾਂਗੇ ਜੀ ਕਿੰਨੀ ਦੇਰ ਤੁਹਾਡਾ ਇਹ ਚੱਲੇਗਾ ਅਸੀਂ ਅਸੀਂ ਇੱਕ ਵਾਰੀ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣਾ ਜੀ ਉਸ ਤੋਂ ਬਾਅਦ ਦੇਖਦੇ ਹਾਂ ਪ੍ਰਸ਼ਾਸਨ ਸਾਨੂੰ ਕੀ ਰਿਸਪੌਂਸ ਦਿੰਦਾ ਜੀ ਫਿਰ ਉਸ ਤੋਂ ਅੱਗੇ ਸਾਡੀ ਸਾਰੀ ਕੋਰ ਕਮੇਟੀ ਡਿਸੀਜਨ ਲਊਗੀ ਫਿਰ ਅੱਗੇ ਅਸੀਂ ਫਰਦਰ ਫਿਰ ਪਤਾ ਲੱਗੇ ਜਿਹੜੀ ਤੁਸੀਂ ਫਰਜ਼ੀ ਕਹਿ ਰਹੇ ਹੋ ਯੂਨੀਅਨਾਂ ਕੋਈ ਡਾਟਾ ਵਗੈਰਾ ਇਕੱਠਾ ਕੀਤਾ ਵੀ ਨੇ ਇਕੱਲਾ ਇਮੀਗ੍ਰੇਸ਼ਨ ਸੈਂਟਰਾਂ ਨੂੰ ਨਹੀਂ ਜੀ ਇਹ ਹਰੇਕ ਮਤਲਬ ਪਿੱਛੇ ਜਿਹੇ ਹੋਇਆ ਇਹ ਤੋਂ ਬੀਵੀਯਾਰ ਤੇ ਇੱਕ ਨਾਮੀ ਕੱਪੜਿਆਂ ਦੀ ਦੁਕਾਨ ਆ ਮੈਂ ਨਾਮ ਨਹੀਂ ਲਾਉਂਗਾ ਉਹਨਾਂ ਦੇ ਕਿਸੇ ਕੱਪੜੇ ਤੋਂ ਰੰਗ ਨਿਕਲਿਆ ਤਾਂ ਉੱਥੇ ਵੀ ਧਰਨਾ ਲੱਗਿਆ ਸੀ ਥੋੜੇ ਰੰਗ ਨਿਕਲ ਗਿਆ ਜੀ ਕੱਪੜੇ ਤੋਂ ਹਾਲਾਂਕਿ ਉਹ ਮੁੱਦਾ ਬੈਠ ਕੇ ਸਲਝਾਇਆ ਜਾ ਸਕਦਾ ਸੀ ਹਰੇਕ ਵਪਾਰ ਨੂੰ ਪ੍ਰੋਬਲਮ ਹੈ ਜੀ ਇਕੱਲੇ ਇਮੀਗ੍ਰੇਸ਼ਨ ਨੂੰ ਨਹੀਂ ਅਸੀਂ ਇਕੱਲੇ ਤਾਂ ਨਹੀਂ ਬੈਠੇ ਵੀ ਇਮੀਗ੍ਰੇਸ਼ਨ ਨੂੰ ਪ੍ਰੋਬਲਮ ਹੈ ਅਸੀਂ ਸਾਰੇ ਵਪਾਰੀਆਂ ਕਰਕੇ ਬੈਠੇ ਆ ਜੀ ਸਭ ਕੀ ਮੰਗ ਰਹੇ ਨੇ ਉਹ ਜੇ ਆਪਾਂ ਤੋਂ ਕੁੱਝ ਕਿਤੇ ਜਾ ਰਹੇ ਆ ਇਹ ਰੋਸ ਧਰਨੇ ਤੇ ਬੈਠੇ ਆ ਉਹਦਾ ਰੋਸ ਆਹ ਇਹ ਲੋਕਾ ਜੁਨੀਆ ਨਾਲੇ ਹੈ ਗਿਆ ਇਹਨਾਂ ਦਾ ਕੋਈ ਇਹਨਾਂ ਦੇ ਹੁਣ ਮੰਗ ਪੱਤਰ ਦੇਣਗੇ ਪਤਾ ਲੱਗੂਗਾ ਕੀ ਕਹਿੰਦੇ ਮੰਗ ਪੱਤਰ ਦੇ ਵਿੱਚ ਕੋਈ ਗੱਲ ਕਰ ਉਹਦੇ ਵਿੱਚ ਇੱਕ ਕਹਿੰਦੇ ਵੀ ਕਈ ਵਾਰ ਅਸੀਂ ਭੇਜ ਦਿੰਨੇ ਆ ਤੇ ਫਿਰ ਉਹਨਾਂ ਦੇ ਬੱਚਿਆਂ ਦੇ ਮਾਪੇ ਸਾਨੂੰ ਬੇਵਜ੍ਹਾ ਤੰਗ ਕਰਦੇ ਆ ਕੇ ਸਾਡੇ ਬੱਚੇ ਨੂੰ ਕੰਮ ਨਹੀਂ ਮਿਲਿਆ ਗਿਆ ਉਹਨੇ ਮਿਲਿਆ ਆਈ ਕਾਲ ਕਰ ਰਿਹਾ ਫੈਨ ਮੇਰੇ ਫੜੇ ਹੱਥ ਚੰਨਾ ਤੇ ਕਿਸਾਨ ਜੀ ਇਹਨਾਂ ਦੇ ਵਰਦੀ ਕਿਸਾਨ ਜੀ ਚਲੋ ਜੋ ਵੀ ਮੰਗ ਪੱਤਰ ਦੇਣਗੇ ਅਸੀਂ ਦੇਖ ਲਾਂਗੇ ਕੀ ਮੰਗ ਕਰਦੇ ਆ ਉਹ